जय श्री राम जी सारे दोस्तों और मित्रों को मैं ਤੁਹਾਡਾ ਆਪਣਾ अरुण ਕੁੜਾਲੀ ਅੱਜ ਤੁਹਾਡੇ ਨਾਲ ਇੱਕ ਕਿੱਸਾ ਜ਼ਰੂਰ ਸ਼ੇਅਰ ਕਰ ਰਿਹਾ ਹਾਂ ਤੇ ਇਹ ਕਿੱਸਾ ਜ਼ਰੂਰ ਵੀਡੀਓ ਸੁਣਿਓ ਤੇ ਉਸ ਤੋਂ ਬਾਅਦ ਤੁਸੀਂ ਵੀ ਜੋ ਕਹਿਣਾ ਚਾਹੁੰਦੇ ਹੋ ਜ਼ਰੂਰ ਕਿਓ ਇੱਕ ਸਮਾਂ ਸੀ ਜਦੋਂ ਤਕਰੀਬਨ Facebook ਅਕਾਊਂਟ ਸ਼ੁਰੂ ਕੀਤਾ ਸੀ ਤਾਂ ਹੌਲੀ-ਹੌਲੀ ਇੱਕ ਤੋਂ ਲੈ ਕੇ 2000 10000 ਫਿਰ 15000 ਫਿਰ 20000 22000 ਫੋਲੋਅਰ ਇੱਕ Facebook ਪੇਜ ਤੇ ਬਣਾਏ ਸੀ ਲਗਾਤਾਰ 15 ਸਾਲ ਇਸ ਪੇਜ ਤੇ ਮਿਹਨਤ ਵੀ ਕੀਤੀ ਸੀ ਅਤੇ ਹਰ ਇੱਕ ਚਾਹੇ ਉਹ ਛੋਟਾ ਮੁੱਦਾ ਹੋਵੇ ਚਾਹੇ ਉਹ ਵੱਡਾ ਮੁੱਦਾ ਹੋਵੇ ਉਹ ਤੁਹਾਡੇ ਕਚਹਿਰੀ ਦੇ ਵਿੱਚ ਵੀ ਲਿਆਂਦਾ ਸੀ ਅਤੇ ਉਹ ਪੇਜ ਤਕਰੀਬਨ 7 ਤੋਂ 8 ਮਹੀਨੇ ਪਹਿਲਾਂ ਚੋਰੀ ਹੋ ਗਿਆ ਸੀ ਅਤੇ ਕਿਸੇ ਹੈਕਰ ਵੱਲੋਂ ਉਸ ਪੇਜ ਨੂੰ ਹੈਕ ਕਰ ਲਿੱਤਾ ਗਿਆ ਸੀ ਐਸਐਸਪੀ ਸਾਹਿਬ ਦੇ ਦੁਆਰੇ ਜਾ ਕੇ ਵੀ ਕਾਫੀ ਉਹਨਾਂ ਨੂੰ ਦੱਸਣਾ ਪਿਆ ਕਿ ਕਿਸ ਤਰ੍ਹਾਂ ਪੇਜ ਮਿਹਨਤ ਨਾਲ ਬਣਾਇਆ ਸੀ ਜੋ ਕਿ ਕਿਸੇ ਹੈਕਰ ਵੱਲੋਂ ਹੈਕ ਕਰ ਲਿੱਤਾ ਗਿਆ ਸੀ बाई हज़ार के करीब उसके फॉलोवर सन जिसने हैक किया उसका उसने उसने नाम भी चेंज कर दिया असी काफ़ी सोचा कि आखिर किस तरह करिए काफ़ी फेसबुक नाल भी गलबात की पर सा पेज वापस नहीं आया फिर किसी दोस्त मित्र ने सलाह दी कि भाई कोई गल नहीं कई बार इंज हों कि जेकर कोई नुकसान हो जाए तो दुबारा तो रिकवरी भी की जा सकती है फिर असी उसी नाम तो दबारा तो फेसबुक चैनल बनाया ਕਿ ਇੱਕ ਪੇਜ ਨੂੰ ਬਨਾਮ ਦੇ ਵਿੱਚ ਤਕਰੀਬਨ 15 ਸਾਲ ਦਾ ਸਮਾਂ ਲੱਗ ਚੁੱਕਿਆ ਸੀ ਤੇ ਕਾਫੀ ਉਸ ਦੇ ਵਿੱਚ ਹਜ਼ਾਰਾਂ ਦੀ ਤਦਾਦ ਦੇ ਵਿੱਚ ਖਬਰਾਂ ਵੀ ਕੀਤੀਆਂ ਹੋਈਆਂ ਸੀ ਪਰ ਫਿਰ ਇੱਕ ਤੋਂ ਜਿਹੜੀ ਹੈ ਗਿਣਤੀ ਸ਼ੁਰੂ ਕੀਤੀ ਗਈ ਅਤੇ ਇੱਕ ਤੋਂ ਬਾਅਦ 1000 1500 2000 4000 5000 ਫੋਲੋਅਰ ਲਗਾਤਾਰ ਵਧਦੇ ਗਏ ਅਤੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਫੋਲੋਅਰ ਕਾਫੀ ਵਧੇ ਨੇ ਕਿਉਂਕਿ ਨਾਲ ਦੀ ਨਾਲ ਤੁਹਾਨੂੰ ਸਕਰੀਨ ਤੇ ਵੀ ਵਿਖਾ ਰਿਹਾ ਕਿ ਕਿਸ ਤਰ੍ਹਾਂ ਲਗਾਤਾਰ ਮਿਹਨਤ ਅਸੀਂ ਕਰਦੇ ਰਹੇ ਤੇ ਤੁਹਾਡਾ ਲੋਕਾਂ ਦਾ ਪਿਆਰ ਸਾਨੂੰ ਮਿਲਦਾ ਰਿਹਾ ਅਤੇ ਹੁਣ 3 ਮਹੀਨੇ ਦੇ ਵਿੱਚ ਹੀ ਆਪਾਂ ਤਕਰੀਬਨ 15600 ਦੇ ਕਰੀਬ ਫੋਲੋਅਰ ਬਣਾ ਲਿੱਤੇ ਨੇ ਕਿਉਂਕਿ ਪਹਿਲਾਂ 22000 ਦੇ ਕਰੀਬ ਫੋਲੋਅਰ ਸਨ ਅਤੇ ਉਹਨਾਂ ਨੂੰ ਬਣਾਉਣ ਦੇ ਲਈ ਤਕਰੀਬਨ 14-15 ਸਾਲ ਦਾ ਸਮਾਂ ਲੱਗਿਆ ਸੀ ਤੇ ਪਰ ਹੁਣ 3 ਮਹੀਨੇ ਦੇ ਵਿੱਚ ਹੀ ਆਪਾਂ 15600 ਦੇ ਕਰੀਬ ਫੋਲੋਅਰ ਕਰ ਦਿੱਤੇ ਏ ਫੋਲੋਅਰ ਕਰਨ ਦਾ ਮੇਨ ਮਕਸਦ ਇਹ ਸੀ ਕਿ ਤੁਸੀਂ ਸਾਡੀ ਖਬਰਾਂ ਨੂੰ ਪਸੰਦ ਕਰਦੇ ਹੋ ਅਤੇ ਤੁਸੀਂ ਇਹ ਖਬਰਾਂ ਤੇ ਕਮੈਂਟ ਵੀ ਕਰਦੇ ਹੋ ਅਤੇ ਖਬਰਾਂ ਤੁਸੀਂ ਅੱਗੇ ਸ਼ੇਅਰ ਵੀ ਕਰਦੇ ਹੋ ਤੇ ਸਾਰਿਆਂ ਨੂੰ ਇਸ ਚੀਜ਼ ਦੀ ਮੁਬਾਰਕਾ ਦਿੰਨਾ ਹੈ ਕਿ ਜੋ ਤੁਸੀਂ ਮੇਰੀਆਂ ਖਬਰਾਂ ਪਸੰਦ ਕਰਦੇ ਹੋ ਤੇ ਫਿਰ ਕੋਸ਼ਿਸ਼ ਕਰਾਂਗੇ ਕਿ ਕੁਝ ਦਿਨ ਬਾਅਦ ਤੇ ਤੁਹਾਪਾ ਖਬਰਾਂ ਸ਼ੁਰੂ ਕਰਾਂਗੇ ਕਿਉਂਕਿ ਲਗਾਤਾਰ ਜੇਕਰ ਆਪਾਂ ਗਰਾਊਂਡ ਜ਼ੀਰੋ ਤੇ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤਾਂ ਹੀ ਤੁਸੀਂ ਉਹ ਚੀਜ਼ਾਂ ਪਸੰਦ ਕਰਦੇ ਹੋ ਤੇ ਅਸੀਂ ਲੋਕ ਮੁੱਦੇ ਚੱਕਦੇ ਹਾਂ ਜਿਨ੍ਹਾਂ ਕਰਕੇ ਲੋਕਾਂ ਨੂੰ ਫਾਇਦਾ ਹੁੰਦਾ ਮੰਨ ਲਓ ਅਸੀਂ ਨਗਰ ਕੌਂਸਲ ਦੇ ਕਿਸੇ ਮੁੱਦੇ ਨੂੰ ਚੱਕਦੇ ਆਂ ਤਾਂ ਖੁਸ਼ੀ ਹੁੰਦੀ ਹੈ ਜਦੋਂ ਨਗਰ ਕੌਂਸਲ ਉਸ ਸਮੱਸਿਆ ਦਾ ਹੱਲ ਕਰ ਦਵੇ ਤੇ ਜ਼ਰੂਰ ਤੁਹਾਨੂੰ ਨਾਲ ਦੀ ਨਾਲ ਸਕਰੀਨ ਤੇ ਅਸੀਂ ਵਿਖਾ ਰਿਹਾ ਕਿ ਕਿਸ ਤਰ੍ਹਾਂ ਲਗਾਤਾਰ ਫੋਲੋ ਫੋਲੋਅ ਅੱਪਰ ਬੱਦੇ ਰਹੇ ਇਹ ਤੁਹਾਡੇ ਕਰਕੇ ਵਧੇ ਨੇ ਤੇ ਸਾਰਿਆਂ ਦਾ ਧੰਨਵਾਦ ਕਰਨਾ ਵੀ ਜ਼ਰੂਰੀ ਸੀ ਅਤੇ ਸਭ ਨੂੰ ਧੰਨਵਾਦ ਅਸੀਂ ਦਿਲ ਤੋਂ ਕਰਦੇ ਆ ਤੇ ਅੱਗੇ ਵੀ ਅਪੀਲ ਕਰਦੇ ਆ ਕਿ ਇੰਦੀ ਵੀਡੀਓ ਸਾਡੀਆਂ ਸ਼ੇਅਰ ਕਰਦੇ ਰਹੋ ਅਤੇ ਪੋਸਟਾਂ ਤੇ ਕਮੈਂਟ ਕਰਦੇ ਰਹੋ ਤਾਂ ਕਿ ਇਹ ਚੈਨਲ ਪਹਿਲਾਂ ਵਾਂਗ ਇੱਕ ਸਟਰੋਂਗ ਚੈਨਲ ਬਣ ਸਕੇ ਜਿਸ ਕਰਕੇ ਅਸੀਂ ਹਲਾਕੇ ਦੀ ਹਰ ਇੱਕ ਛੋਟੀ ਤੇ ਵੱਡੀ ਖਬਰ ਤੁਹਾਡੇ ਨਾਲ ਸ਼ੇਅਰ ਕਰ ਸਕੀਏ ਅਤੇ ਇਹ ਤੁਹਾਨੂੰ ਭਰੋਸਾ ਦਿਖਾਉਂਦਾ ਹਾਂ ਕਿ ਅੱਗੇ ਤੋਂ ਹੋਰ ਵੀ ਵਧੀਆ ਖਬਰਾਂ ਤੁਹਾਡੇ ਸਾਹਮਣੇ ਆਵਾਂਗਾ ਫਿਰ ਹਾਲ ਜੋ ਇਸ ਟੰਪ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਤੇ ਕਾਫੀ ਲੋਕਾਂ ਦੇ ਪ੍ਰਮੋਸ਼ਨ ਲਈ ਵੀ ਫੋਨ ਆ ਰਹੇ ਨੇ ਕਿ ਸਾਡੇ ਵਪਾਰ ਦੀ ਪ੍ਰਮੋਸ਼ਨ ਕਰ ਦਿੱਤੀ ਜਾਵੇ ਪਰ ਕੁਝ ਦਿਨ ਸਿਹਤ ਠੀਕ ਨਾ ਹੋਣ ਕਰਕੇ ਹਜੇ ਪ੍ਰਮੋਸ਼ਨ ਨਹੀਂ ਕਰ ਸਕਦੇ ਤੇ ਅਗਲੇ ਹਫਤੇ ਤੋਂ ਬਾਅਦ ਫਿਰ ਆਪਾਂ ਉਹਨਾਂ ਵਪਾਰਿਕ ਜੋ ਦੋਸਤ ਮਿੱਤਰ ਫੋਨ ਕਰ ਰਹੇ ਨੇ ਉਹਨਾਂ ਦੀ ਪ੍ਰਮੋਸ਼ਨ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਤਾਂ ਕਿ ਉਹਨਾਂ ਦਾ ਵਪਾਰ ਹੋਰ ਵਧੀਆ ਚੱਲ ਸਕੇ ਤੇ ਜ਼ਰੂਰ ਇੰਜੀ ਪਿਆਰ ਬਣਾਈ ਰੱਖਿਓ ਤੇ ਮੈਂ ਤੁਹਾਡਾ ਸਲੂਟ ਦੇਣ ਤੋਂ ਜ਼ਰੂਰ ਕਰਦਾ ਮੈਂ ਤੁਹਾਡਾ ਆਪਣਾ ਅਰਣ ਕੁਰਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ